ਹਾਂਜੀ ਫੈਮਿਲੀ, ਕਿਵੇਂ ਹੋ? ਠੀਕ ਹੋ? ਲੈਨੇ ਹੋ ਨਜ਼ਾਰੇ? ਦੇਖਦੇ ਹੋ ਕੁਦਰਤ ਦੇ ਰੰਗ, ਕਦੇ ਧੁੱਪ ਕਦੇ ਛਾਂ। ਹਾਂਜੀ, ਇਦਾਂ ਹੀ ਆ, ਕਦੇ ਠੰਡ ਕਦੇ ਗਰਮੀ ਕਦੇ ਬਾਰਿਸ਼, ਚੱਲੀ ਜਾਂਦਾ ਸਿਸਟਮ। ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਹਰ ਰੋਜ਼ ਦੀ ਇੱਕ ਸਟੋਰੀ ਦਾ। ਚੱਕੋ ਉਸੇ ਸਟੋਰੀ ਦੀ ਲੜੀ ਦੇ ਵਿੱਚ ਅੱਜ ਇੱਕ ਹੋਰ ਕਹਾਣੀ। ਕਹਾਣੀ ਹੋਈ ਇਦਾਂ ਜੀ, ਮੈਨੂੰ ਚੰਡੀਗੜ੍ਹ ਜਾਣਾ ਪੈ ਗਿਆ ਬਾਈ ਬੱਸ। ਠੀਕ ਹੈ ਜੀ, ਮੈਂ ਲੁਧਿਆਣੇ ਦੇ ਬੱਸ ਸਟੈਂਡ ਤੋਂ ਬੱਸ ਦੇ ਵਿੱਚ ਬੈਠਿਆ। ਬੱਸ ਦੇ ਵਿੱਚ ਸਵਾਰੀਆਂ ਵੀ ਹੁੰਦੀਆਂ ਨੇ, ਤੁਹਾਨੂੰ ਪਤਾ, ਕੰਡਕਟਰ ਵੀ ਹੁੰਦਾ, ਡਰਾਈਵਰ ਵੀ ਹੁੰਦਾ, ਹਰ ਤਰ੍ਹਾਂ ਦੀਆਂ ਸਵਾਰੀਆਂ, ਸਟੂਡੈਂਟ, ਬਜ਼ੁਰਗ, ਕੋਈ ਬਿਮਾਰ, ਕੋਈ ਵਿਆਹ ਵਾਲੇ, ਮਤਲਬ ਸਾਰੇ ਤਰ੍ਹਾਂ ਦੇ, ਸਾਰੇ ਹਰ ਇੱਕ ਤਰ੍ਹਾਂ ਦਾ ਬੰਦਾ ਹੁੰਦਾ ਬੱਸ ਦੇ ਵਿੱਚ। ਤੁਹਾਨੂੰ ਪਤਾ ਬੱਸ ਦੇ ਵਿੱਚ ਸਮਾਨ ਵੇਚਣ ਵਾਲੇ ਵੀ ਚੜ੍ਹਦੇ ਨੇ, ਪੇਚਕਸ, ਜੰਤਰੀ, ਜੰਤਰੀ, ਨਵੇਂ ਸਾਲ ਦੀ ਜੰਤਰੀ, ਕੈਲੰਡਰ ਜੰਤਰੀ, ਟੌਫੀਆਂ, ਦਵਾਈਆਂ, ਅੱਖਾਂ ਦੀ ਦਵਾਈ ਕੰਨਾਂ ਲਈ, ਕੰਨਾਂ ਦੀ ਦਵਾਈ ਅੱਖਾਂ ਲਈ ਜੀ, ਇਹ ਜੋ ਸੁਰਮਾ ਏ ਮਾਮਰੀ ਦਾ ਸੁਰਮਾ ਏ, ਬੜਾ ਪਹਾੜਾਂ ਤੋਂ ਸੰਤ ਲੈ ਕੇ ਆਏ ਨੇ, ਇਹਦੀ ਇੱਕ ਦੂ ਇੱਕ ਉਹ ਸਲਾਈ ਪਾਓ ਅੱਖਾਂ ਦੇ ਵਿੱਚ, ਅੱਖਾਂ ਤੁਹਾਡੀਆਂ ਠੰਡੀਆਂ ਠਾਰ ਏਦਾਂ ਲੱਗਣਗੀਆਂ ਜਿਵੇਂ ਬਰਫ਼ ਵਾਲਾ ਗੋਲਾ ਤੁਹਾਡੀਆਂ ਅੱਖਾਂ ਦੇ ਉੱਤੇ ਆ ਗਿਆ। ਹਾਂਜੀ ਭੈਣ ਜੀ, ਹਾਂਜੀ ਭੈਣ ਜੀ, ਇੱਕ ਸਲਾਈ, ਇੱਕ ਸਲਾਈ, ਹਾਂਜੀ ਆਵਾਂ, ਹਾਂਜੀ ਹਾਂਜੀ ਹਾਂਜੀ, ਆਇਆ ਭੈਣ ਜੀ, ਆਇਆ ਭੈਣ ਜੀ। ਉਦਾਂ ਹੀ ਕਹੀ ਜਾਣਗੇ, ਨਾ ਕੋਈ ਬੁਲਾਉਂਦਾ ਹੁੰਦਾ, ਨਾ ਕੋਈ ਉਹਨਾਂ ਨੂੰ ਕਰਦਾ ਹੁੰਦਾ ਕੁਛ। ਬੱਸ ਬੱਸ ਸਟਾਪ ਤੋਂ ਨਿਕਲੀ। ਤੁਸੀਂ ਦੇਖਿਓ ਯਾਰ, ਬੱਸ ਬੱਸ ਸਟਾਪ ਤੋਂ ਨਿਕਲਦੀ ਆ ਨਾ, ਉਹਦਾ ਪਹਿਲਾ ਸਟਾਪ ਆ ਜਿਹੜਾ ਪ੍ਰੀਤ ਪੈਲਸ ਦੇ ਸਾਹਮਣੇ ਆ। ਬੱਸ ਸਟਾਪ ਤੋਂ ਸਾਡੀ ਬੱਸ ਨਿਕਲੀ, ਪ੍ਰੀਤ ਪੈਲਸ ਕੋਲ ਆ ਕੇ ਰੁਕੀ। ਪ੍ਰੀਤ ਪੈਲਸ ਦੇ ਵਿੱਚ ਦੇ ਸਾਹਮਣੇ ਉਹ ਸਵਾਰੀਆਂ ਦੇ ਨਾਲ ਨਾਲ ਇੱਕ ਟੌਫੀਆਂ ਤੇ ਗੋਲੀਆਂ ਵੇਚਣ ਵਾਲਾ ਵੀ ਚੜ ਗਿਆ। ਹਾਂਜੀ, ਗੋਲੀ ਗੋਲੀ, ਸੰਤਰੇ ਦੀ ਗੋਲੀ, ਸੰਤਰੇ ਦੀ ਗੋਲੀ, ਖੱਟੀ ਮਿੱਠੀ ਗੋਲੀ, ਖੱਟੀ ਮਿੱਠੀ ਗੋਲੀ। ਬੱਸ ਦੇ ਵਿੱਚ ਸਵਾਰੀਆਂ ਸਾਡੇ ਸੌ ਸੌ ਠੀਕ ਠੀਕ ਆ। ਸਾਰੇ ਬੰਦੇ ਉਹਦੇ ਵੱਲ ਦੇਖਣ ਤੇ ਲਓ ਜੀ, ਇੱਕ ਸਾਈਡ ਦੇ ਉੱਤੇ ਲੇਡੀਜ਼ ਬੈਠੀਆਂ ਸੀ। ਲੇਡੀਜ਼ ਨੇ ਜਾਂ ਤਾਂ ਉਹਦੀ ਫੀਲ ਲੈਣ ਦੀਆਂ ਮਾਰੀਆਂ ਨੇ, ਪਤਲਾ ਜਿਹਾ ਬੰਦਾ ਉਹ, ਉਹਦੀ ਮੈਂ ਤੁਹਾਨੂੰ ਲੁੱਕ ਕੈਸੀ ਦੱਸਾਂ, ਜਿੱਦਾਂ ਜਾਣੀ ਕਿ ਆਪਾਂ ਮੱਕੀ ਦੇ ਖੇਤ ਦੇ ਵਿੱਚ ਡਰਨਾ ਕੱਢ ਕੇ ਉੱਤੇ ਕੱਪੜਾ ਨਹੀਂ ਪਾਇਆ ਹੁੰਦਾ, ਉਹੋ ਜਿਹਾ। ਲਓ ਜੀ, ਚੱਲਣ ਲੱਗ ਗਿਆ ਹੋਕਾ, ਗੋਲੀ ਗੋਲੀ, ਸੰਤਰੇ ਦੀ ਗੋਲੀ, ਠੰਡੀ ਠਾਰ ਗੋਲੀ, ਕਾਲੀ ਗੋਲੀ, ਖੱਟੀ ਗੋਲੀ, ਮਿੱਠੀ ਗੋਲੀ। ਜਦ ਉਹਨੇ ਉਹਨਾਂ ਵੱਲ ਨੂੰ ਦੇਖਿਆ, ਮਿਲੀਆਂ ਅੱਖਾਂ, ਮਾਈ ਥੋੜੀ ਜਿਹੀ ਫੀਲਿੰਗ, ਕਹਿੰਦਾ ਖੱਟੀਆਂ ਮਿੱਠੀਆਂ।
ਸੰਤਰੇ ਦੀਆਂ ਗੋਲੀਆਂ ਵੇਚਦਾ ਵੇਚਦਾ ਪਤੰਦਰ। ਫੇਰ ਉਦੋਂ ਬਾਅਦ ਦੇ ਵਿੱਚ ਗੋਲੀ ਗੋਲੀ ਸੰਤਰੇ ਦੀ ਗੋਲੀ, ਸੰਤਰੇ ਦੀ ਗੋਲੀ, ਆਲੇ ਦੁਆਲੇ ਦੇਖਦਾ ਦੇਖਦਾ ਉਹਨਾਂ ਵੱਲ ਨੂੰ ਘੁਮਾ ਕੇ ਮੂੰਹ ਫੇਰ ਕਿਆ ਕਰੇ, ਖੱਟੀਆਂ ਮਿੱਠੀਆਂ। ਲਓ ਜੀ, ਇਹ ਸਿਲਸਿਲਾ ਪ੍ਰੀਤ ਪੈਲੇਸ ਤੋਂ ਲੈ ਕੇ ਜਿੱਥੇ ਉਹ ਥੀਏਟਰ ਕੇ ਸੰਗੀਤ ਸੀ, ਹਾਂ ਸੰਗੀਤ ਥੀਏਟਰ ਵਾਲੇ ਫਲਾਈ ਪ੍ਰਤਾਪ ਚੌਂਕ ਤੱਕ ਚੱਲਿਆ। ਖੱਟੀਆਂ ਮਿੱਠੀਆਂ, ਖੱਟੀਆਂ ਮਿੱਠੀਆਂ। ਅੱਗੇ ਜਾ ਰਿਹਾ ਢੋਲਿਆਂ ਵਾਲਾ ਪੁਲ ਚੜੀ, ਇੱਕ ਪਿੱਛੇ ਮੈਨੂੰ ਲੱਗਦਾ ਕੋਈ ਜਾਣੀ ਰਿਟਾਇਰ ਜਾਂ ਤਾਂ ਕੋਈ ਫੌਜੀ ਅਫਸਰ ਸੀ ਜਾਂ ਕੋਈ ਪੁਲਿਸਮੈਨ ਸੀ। ਉਹਨੂੰ ਕਹਿੰਦਾ, ਓਏ ਛੋਟੇ ਇੱਧਰ ਆ। ਹਾਂ ਕੀ ਵੇਚਦਾ? ਕਹਿੰਦਾ ਜੀ ਗੋਲੀਆਂ ਨੇ, ਬੱਚਿਆਂ ਲਈ ਲੈ ਕੇ ਜਾਓ, ਬੱਚੇ ਨੂੰ ਰੋਣ ਨਹੀਂ ਦਿੰਦੀਆਂ, ਇੱਕ ਰੁਪਏ ਦੀਆਂ ਦਸ, ਆਹ ਇੱਕ ਰੁਪਏ ਦੀ ਇੱਕ। ਕਹਿੰਦਾ ਚੰਗਾ ਠੀਕ ਆ, ਇਹ ਤਾਂ ਮੈਂ ਲੈਣਾ। ਹੋਕਾ ਦੁਬਾਰੇ ਦੇ ਕੇ ਦਿਖਾ, ਬੜਾ ਸੋਹਣਾ ਦਿੰਦਾ ਯਾਰ ਹੋਕਾ ਤਾਂ। ਗੋਲੀ ਗੋਲੀ ਸੰਤਰੇ ਦੀ ਗੋਲੀ, ਖੱਟੀਆਂ ਮਿੱਠੀਆਂ। ਉਹ ਕਹਿੰਦਾ ਪਹਿਲਾਂ ਜਿਵੇਂ ਸਟਾਰਟਿੰਗ 'ਚ ਹੋਕਾ ਦਿੰਦਾ ਸੀ ਨਾ ਬੰਦਿਆਂ ਵਾਂਗੂ ਉਵੇਂ ਦੇ, ਉਹ ਥੋੜਾ ਕਵਰ ਹੈਗਾ। ਗੋਲੀ ਗੋਲੀ ਸੰਤਰੇ ਦੀ ਗੋਲੀ, ਖੱਟੀਆਂ ਮਿੱਠੀਆਂ ਇਮਲੀ ਵਾਲੀਆਂ ਗੋਲੀਆਂ। ਕਹਿੰਦਾ ਕਰੈਕਟ। ਹੁਣ ਹੋਕਾ ਉਵੇਂ ਦੇ ਕਹਿੰਦਾ ਜਿਵੇਂ ਬਾਅਦ ਚ ਦਿੰਦਾ ਸੀ। ਫੇਰ ਆ ਗਿਆ ਗੋਲੀ ਗੋਲੀ। ਉਹ ਕਹਿੰਦਾ ਮੈਂ ਨਾ ਦੇਖ ਲੈ ਕੰਨ ਤੇ ਤੇਰੇ ਐ ਵੱਜਣਗੀਆਂ ਜਿਵੇਂ ਕਹਿੰਦਾ ਬੁੜੀਆਂ ਰੋਟੀ ਪਕਾਉਂਦੀਆਂ ਹੁੰਦੀਆਂ ਨੇ, ਥਾਪਾ ਉਹ ਖੜਕਦੀ ਹੁੰਦੀ ਰੋਟੀ ਤੱਕ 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 ਤੱਕ, ਕਹਿੰਦਾ ਐ ਐ ਵੱਜਣਗੀਆਂ। ਕਹਿੰਦਾ ਚੱਲ ਪਾਣੀ ਚੱਲ ਚੱਲ ਉਮੀ ਉਮੀ ਦੇ ਹੋਕਾ। ਖੱਟੀਆਂ ਮਿੱਠੀਆਂ। ਉਹ ਕਹਿੰਦਾ ਬੰਦਿਆਂ ਵਾਂਗੂ ਦੇ, ਜਿਵੇਂ ਮੋਟਰ ਤੇ ਪੱਟੇ ਦਾ ਜੋੜ ਖੜਕਦਾ ਹੁੰਦਾ ਨਾ, ਕਹਿੰਦਾ ਐ ਖੜਕਣਗੀਆਂ, ਚੱਲ ਛੇਤੀ। ਖੱਟੀਆਂ ਮਿੱਠੀਆਂ। ਇੱਕ ਵਾਰ ਫੇਰ ਹੋ ਗਿਆ ਖੱਟੀਆਂ ਯਾਰ, ਉਹਨੇ ਦੂਜੀ ਵਾਰ ਖੱਟੀਆਂ ਮਿੱਠੀਆਂ ਕਿਹਾ, ਮਾਰਿਆ ਪਤੰਦਰ ਨੇ ਉਹਦੇ ਪਟਾਕਾ ਗੱਲ ਦੇ ਉੱਤੇ। ਉਹ ਪਟਾਕਾ ਐ ਖੜਕਿਆ ਜਿਵੇਂ ਸੁੱਕੀ ਲੱਕੜ ਦੇ ਉੱਤੇ ਆਪਾਂ ਜਦ ਮਾਰਦੇ ਨਹੀਂ ਹੁੰਦੇ ਕੁਹਾੜੀ ਉਹਨੂੰ ਵੱਢਣ ਲਈ, ਉਹ ਠੱਕ ਦੇਣੇ ਦੀ ਟੁੱਟਦੀ ਹੁੰਦੀ ਉਵੇਂ। ਭਾਈ ਸਾਰੇ ਬੱਸ ਵਾਲਿਆਂ ਦਾ ਮੂੰਹ ਪਿੱਛੇ ਨੂੰ ਵੀ ਇਹ ਕੀ ਹੋ ਗਿਆ। ਇੱਕ ਹੋਰ ਮਾਰਿਆ ਠਾ, ਕਹਿੰਦਾ ਹੁਣ ਕਹਿ ਖੱਟੀਆਂ ਮਿੱਠੀਆਂ, ਖੱਟੀਆਂ ਮਿੱਠੀਆਂ। ਹੁਣ ਕਹਿ ਫੇਰ ਖੱਟੀਆਂ ਮਿੱਠੀਆਂ, ਖੱਟੀਆਂ, ਮੇਰੀ ਗਲਤੀ ਹੋ ਗਈ ਜੀ, ਮੈਨੂੰ ਛੱਡ ਦੋ ਛੱਡ ਦੋ। ਭਾਈ ਉਹ ਵੀਰੋ ਗੱਲ ਸਮਝ ਗਏ, ਪੰਗਾ ਦੇਖ ਕੇ ਲੈਣਾ ਚਾਹੀਦਾ। ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਕਿੱਥੋਂ ਅਟੈਕ ਹੋ ਜਾਣਾ, ਠੀਕ ਹੈ। ਉਹ ਬੰਦਿਆ ਉਦਣੇ ਹੀ ਮੈਂ ਉਹ ਬੱਸਾਂ ਦੇ ਵਿੱਚ ਪਹਿਲੀ ਵਾਰ ਦੇਖਿਆ, ਬਸ ਆਖਰੀ ਵਾਰ ਵੀ ਉਦਣ ਹੀ ਦੇਖਿਆ। ਉਦੋਂ ਬਾਅਦ ਚ ਮੈਂ ਨਹੀਂ ਉਹ ਕਿਸੇ ਬੱਸ 'ਚ ਖੱਟੀਆਂ ਮਿੱਠੀਆਂ ਵੇਚਦਾ ਦੇਖਿਆ। ਹੋਕਾ ਦੋ ਯਾਰ, ਢੰਗ ਨਾਲ ਦੋ। ਤੁਸੀਂ ਕੰਮ ਕਰਦੇ ਹੋ, ਦੁਨੀਆ ਤੇ ਕੰਮ ਕਰਦੀ ਹੈ, ਦੁਨੀਆ ਹੀ ਕੰਮ ਕਰਦੀ ਆ, ਹਰ ਇੱਕ ਚੀਜ਼ ਵੇਚਦਾ। ਇਹ ਥੋੜਾ ਯਾਰ ਤੁਸੀਂ ਕਿਸੇ ਨੂੰ ਦੇਖ ਕੇ ਕਹੋ ਖੱਟੀਆਂ ਮਿੱਠੀਆਂ। ਦੇਖ ਲਓ ਫਿਰ ਮਿੱਠੀਆਂ ਵਾਲਿਆਂ ਦੇ ਮੁੱਕੀਆਂ ਐ ਪੈਂਦੀਆਂ ਨੇ। ਹਾਂਜੀ ਠੀਕ ਹੈ, ਓਕੇ, ਵਧੀਆ, ਸਤਿ ਸ੍ਰੀ ਅਕਾਲ, ਲਵ you all.